ਪਰਮ ਸਤਿਕਾਰਯੋਗ ਅੱਜ ਦੇ ਪੰਜਾਬ ਕਮੇਟੀ ਵੱਲੋਂ ਬੀਕੇ ਏਕਤਾ ਸਿੱਧੂਪੁਰ ਦੇ ਵੱਲੋਂ ਦਿੱਤੇ ਗਏ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਸਭ ਤੋਂ ਪਹਿਲਾਂ ਲਵਾਇਓ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਜੰਮਿਆਂ ਨੂੰ ਰੋਜ਼ ਮਹਿਮਾ। ਸੋ ਸਾਡੇ ਵਾਸਤੇ ਹਰ ਰੋਜ਼ ਦਾ ਹੀ ਜਿਹੜੀ ਲੜਾਈ ਹੈ ਉਹ ਨਵੀਂ ਹੈ, ਕਿਉਂਕਿ ਅਸੀਂ ਪੰਜਾਬ ਦੇ ਜੰਮੇ ਹੋਏ।
ਵਾੜਾ ਭਾਈ ਕੇ ਬਠਿੰਡਾ ਹਾਈਵੇ ਅੱਜ ਬੰਦ ਕੀਤਾ ਬਾਈ। ਬਠਿੰਡੇ ਨੂੰ ਜਾਂਦਾ ਹਾਈਵੇ ਜਿਹੜਾ ਅੰਮ੍ਰਿਤਸਰ ਨਾਲ ਜੁੜਦਾ।
ਦੁਨੀਆ ਭਰ ਦੇ ਲੋਕਾਂ ਦੀ, ਦੇਸ਼ ਦੀਆਂ ਸਰਕਾਰਾਂ ਦੀ ਸਦਾ ਇਹਨਾਂ ਪੰਜਾਬੀਆਂ ਦੀ ਧਨ ਦੌਲਤ ਨੂੰ, ਪੰਜਾਬੀਅਤ ਨੂੰ ਨਿਗਲ ਜਾਣ ਦੇ ਵਾਸਤੇ ਸਦਾ ਹੀ ਨੀਤ ਦੇ ਵਿੱਚ ਖੋਟ ਰਿਹਾ ਹੈ ਤੇ ਪੰਜਾਬੀ ਲੜਦੇ ਆਏ ਹੈ। ਸੋ ਆਪਾਂ ਸਾਰੇ ਜਾਣਦੇ ਹਾਂ ਕਿ ਤੇਰਾਂ ਫਰਵਰੀ ਤੋਂ ਲੈ ਕੇ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ, ਦੋਹਾਂ ਫੋਰਮਾਂ ਵੱਲੋਂ ਕਿਸਾਨਾਂ ਦੀਆਂ ਮੰਨੀਆਂ ਹੋਈਆਂ ਹੱਕੀ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਆਪਣਾ ਅੰਦੋਲਨ ਹੈ ਜਿਹੜਾ ਕਿਸਾਨ ਅੰਦੋਲਨ ਉਹ ਜਾਰੀ ਹੈ। ਉਹ ਖਨੌਰੀ ਬਾਰਡਰ ਤੇ ਵੀ, ਸ਼ੰਭੂ ਬਾਰਡਰ ਤੇ ਵੀ, ਰਤਨਪੁਰਾ ਬਾਰਡਰ ਤੇ ਵੀ, ਵੱਖ-ਵੱਖ ਬਾਰਡਰਾਂ ਦੇ ਉੱਤੇ ਸੈਂਕੜਿਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ, ਟਰਾਲੀਆਂ, ਤੰਬੂ ਲਾ ਕੇ ਕਿਸਾਨ ਤਾਇਨਾਤ ਨੇ ਆਪਣੀ ਲੜਾਈ ਨੂੰ ਲੜਨ ਲਈ। ਦੋਸਤੋ, ਏਡੇ ਲੰਬੇ ਤੇ ਮਜ਼ਦੂਰ ਜਿਹੜੇ ਮੋਰਚੇ ਹੁੰਦੇ ਆ ਉਹ ਤਾਂ ਟਿਕਦੇ ਹੁੰਦੇ ਆ ਜਿਹੜੇ ਕੱਲ ਗੁਰਮੀਤ ਸਿੰਘ ਠੂਠਿਆਂ ਵਾਲੀ ਪਿੰਡ ਹੈ ਜਿਹਦਾ ਜ਼ਿਲ੍ਹਾ ਮਾਨਸਾ, ਅਜਿਹੇ ਜਿਹੜੇ ਸਿਰ ਤੋੜ ਜਥੇਬੰਦੀਆਂ ਦੇ ਲੜਾਕੂ ਤੇ ਵਫਾਦਾਰ ਸਿਪਾਹੀ ਹੁੰਦੇ ਆ, ਉਹਨਾਂ ਦੇ ਸਿਰ ਤੇ ਅਜਿਹੇ ਮੋਰਚੇ ਲੰਬਾ ਸਮਾਂ ਟਿਕਦੇ ਹੁੰਦੇ ਆ। ਗੱਲ ਕਰੀਏ ਗੁਰਮੀਤ ਸਿੰਘ ਦੀ, ਪਿੰਡ ਠੂਠਿਆਂ ਵਾਲੀ ਸੀ, ਜ਼ਿਲ੍ਹਾ ਮਾਨਸਾ ਸੀ, ਜਿਹਨੇ ਤੇਰਾਂ ਫਰਵਰੀ ਤੋਂ ਲੈ ਕੇ ਘਰ ਦੀ ਕੋਈ ਪਰਵਾਹ ਨਹੀਂ ਕੀਤੀ, ਮੋਰਚੇ ਦੇ ਵਿੱਚ ਚਟਾਨ ਵਾਂਗੂ ਡਟਿਆ ਹੋਇਆ ਸੀ। ਉਸ ਬੀਕੇ ਏਕਤਾ ਸਿੱਧੂਪੁਰ ਦੇ ਵਫਾਦਾਰ ਸਿਪਾਹੀ ਸਰਗਰਮ ਵਰਕਰ ਦੀਆਂ ਜੇ ਸੇਵਾਵਾਂ ਦੀ ਗੱਲ ਕਰੀਏ ਦੋਸਤੋ, ਤਾਂ ਉਹਦੀ ਇੰਨੇ ਦਿਨ ਤੋਂ ਲੰਬੀ ਡਿਊਟੀ ਇਹ ਸੀ, ਕੜਕ ਦੀ ਗਰਮੀ ਆਪਣੇ ਉੱਤੋਂ ਦੀ ਬੀਤੀ ਹੈ ਤੇ ਮੋਰਚੇ ਦੇ ਵਿੱਚ ਜਿਹੜੀ ਬਿਜਲੀ ਸਪਲਾਈ ਦਾ ਪ੍ਰਬੰਧ ਸੀ ਉਹ ਨਾ ਮਾਤਰ ਸੀ, ਬਿਲਕੁਲ ਸਪਲਾਈ ਨਾਮ ਦੀ ਕੋਈ ਚੀਜ਼ ਨਹੀਂ ਸੀ। ਥੋੜੀ ਬਹੁਤੀ ਸਪਲਾਈ ਦੇਣ ਵਾਸਤੇ ਆਪਾਂ ਆਪ ਪ੍ਰਬੰਧ ਕੀਤੇ। ਉਹਨਾਂ ਪ੍ਰਬੰਧਾਂ ਦੇ ਵਿੱਚ ਉਸ ਗੁਰਮੀਤ ਸਿੰਘ ਨੂੰ ਇਹ ਪਤਾ ਸੀ ਚਾਰ ਕਿਲੋਮੀਟਰ ਦੇ ਵਿੱਚ ਲੱਗੇ ਹੋਏ ਖਨੌਰੀ ਬਾਰਡਰ ਦੇ ਉੱਤੇ ਮੋਰਚੇ ਦੇ ਵਿੱਚ ਕਿਹੜੀ ਟਰਾਲੀ ਨੂੰ, ਕਿਹੜੇ ਤੰਬੂਆਂ ਨੂੰ ਕਿੱਥੋਂ ਸਪਲਾਈ ਚੱਲਦੀ ਹੈ। ਉੱਥੇ ਜਦੋਂ ਵੀ ਕੋਈ ਬਿਜਲੀ ਦੀ ਨਾਜ਼ੁਕ ਸਥਿਤੀ ਬਣਦੀ ਸੀ ਤਾਂ ਗੁਰਮੀਤ ਦੇ ਅਕਸਰ ਹੱਥ ਦੇ ਵਿੱਚ ਜਦੋਂ ਸ਼ਾਮ ਪੈ ਜਾਂਦੇ ਸੀ ਪਲਾਸ ਤੇ ਇੱਕ ਪੇਚਕਸ ਉਹਦੇ ਹੱਥ ਦੇ ਵਿੱਚ ਹੁੰਦਾ ਸੀ। ਬੇਸ਼ੱਕ ਸਾਰੀ ਰਾਤ ਵੀ ਬਿਤਾਉਣੀ ਪੈ ਜੇ ਬਿਜਲੀ ਬਹਾਲ ਕਰਨ ਵਾਸਤੇ, ਲੇਕਿਨ ਉਹ ਟਿਕਦਾ ਨਹੀਂ ਸੀ। ਔਰ ਉੱਥੇ ਆਪਣੇ ਗਿੱਦੜਬਾਹਾ ਬਲਾਕ ਦੇ ਪ੍ਰਧਾਨ ਬਾਬਾ ਜੀ ਗੋਰਾ ਸਿੰਘ, ਉਹਨਾਂ ਦੀ ਅਗਵਾਈ ਦੇ ਵਿੱਚ ਮੋਰਚੇ ਦੇ ਵਿੱਚ ਲੰਗਰ ਲੱਗਿਆ ਹੋਇਆ ਹੈ। ਹਰ ਰੋਜ਼ ਲੋਹ ਦੇ ਉੱਤੇ ਸ਼ਾਮ ਨੂੰ ਪ੍ਰਸ਼ਾਦੇ ਬਣਾਉਣੇ ਇਹ ਗੁਰਮੀਤ ਨੂੰ ਦੇਖਿਆ ਜਾ ਸਕਦਾ ਸੀ। ਹਰ ਰੋਜ਼ ਤਪਦੀ ਲੋਹ ਦੇ ਉੱਤੇ ਸੈਂਕੜੇ ਕਿਸਾਨਾਂ ਦੇ, ਸੰਗਤ ਦੇ ਪ੍ਰਸ਼ਾਦੇ ਗੁਰਮੀਤ ਨੇ ਤਿਆਰ ਕਰਨੇ ਹੁੰਦੇ। ਔਰ ਹਰ ਰੋਜ਼ ਦੁੱਧ ਦੀ ਸਪਲਾਈ ਕੱਲੇ ਕੱਲੇ ਟੈਂਟ ਦੇ ਵਿੱਚ, ਕੱਲੀ ਕੱਲੀ ਟਰਾਲੀ ਦੇ ਵਿੱਚ, ਕੱਲੇ ਕੱਲੇ ਕਿਸਾਨ ਤੱਕ ਪਹੁੰਚਾਉਣੀ, ਇਹ ਸੇਵਾ ਗੁਰਮੀਤ ਦੇ ਹਿੱਸੇ ਵਿੱਚ ਸੀ। ਪਰ ਕੱਲ ਪੱਚੀ ਸਤੰਬਰ ਦਾ ਇੱਕ ਕਾਲਾ ਦਿਨ ਕਹਾਂਗੇ ਸਾਡੇ ਵਾਸਤੇ। ਗੁਰਮੀਤ ਨੇ ਆਪਣੀ ਸਵਾਸਾਂ ਦੀ ਪੂੰਜੀ ਨੂੰ ਦਾ ਬਲੀਦਾਨ ਦੇ ਕੇ ਉਸ ਮੋਰਚੇ ਨੂੰ ਮੂਰ ਮਜ਼ਬੂਤ ਕਰਕੇ ਉਹਨੇ ਉਸ ਭਾਰਤ ਸਰਕਾਰ ਦੀ ਕਾਰਪੋਰੇਟ ਪੱਖੀ ਸਰਕਾਰ ਜਾਂ ਅਜਿਹੀਆਂ ਜਿਹੜੀਆਂ ਪੰਜਾਬ ਦੇ ਵਿੱਚ ਅਮੀਰ ਲੋਕਾਂ ਦੀਆਂ ਪੱਖ ਰੱਖਣ ਵਾਲੀਆਂ ਸਰਕਾਰਾਂ, ਕਰਪਟ ਸਿਸਟਮ ਦੇ ਖਿਲਾਫ ਸੱਤ ਮਹੀਨਿਆਂ ਤੋਂ ਉੱਪਰ ਦਾ ਸਮਾਂ ਮੋਰਚੇ ਦੇ ਵਿੱਚ ਲੜਿਆ ਤੇ ਕੱਲ ਉਹਨੇ ਆਪਣੇ ਸਵਾਸਾਂ ਦੀ ਪੂੰਜੀ ਹੈ ਜਿਹੜੀ ਉਹ ਲੇਖੇ ਲਾ ਕੇ, ਬਲੀਦਾਨ ਦੇ ਕੇ ਉਸ ਭਾਰਤ ਸਰਕਾਰ ਨੂੰ, ਕਾਰਪੋਰੇਟ ਪੱਖੀ ਸਰਕਾਰ ਦੇ ਮੱਥੇ ਦੇ ਉੱਤੇ ਕਲੰਕ ਲਾ ਕੇ ਸਵੇਰ ਸਾਢੇ ਅੱਠ ਵਜੇ ਆਪਣੇ ਆਖਰੀ ਸਵਾਸ ਮੋਰਚੇ ਦੇ ਲੇਖੇ ਲਾਤੇ। ਉਹ ਮੋਰਚੇ ਦੇ ਵਿੱਚੋਂ ਆਖਰੀ ਸਾਹ ਲਏ ਕੱਲ। ਤਾਂ ਉਹ ਸਾਡੇ ਸਰਗਰਮ ਅਤੇ ਇੱਕ ਵਫਾਦਾਰ ਬੀਕੇਯੂ ਏਕਤਾ ਸਿੱਧੂਪੁਰ ਦੇ ਸਿਪਾਹੀ ਦੇ ਆਪਾਂ ਨਿਮਿਤ ਪੰਜ ਮਿੰਟ ਦਾ ਪ੍ਰੋਗਰਾਮ ਜਿਹੜਾ ਆਪਣਾ ਇਹ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਕਰਨਾ ਹੈ। ਸਤਨਾਮ ਵਾਹਿਗੁਰੂ ਦਾ ਜਾਪ ਕਰਨਾ ਹੈ ਸਾਰਿਆਂ ਨੇ ਪੰਜ ਮਿੰਟ ਵਾਸਤੇ ਮੌਨ ਰੱਖ ਕੇ। ਉਸ ਤੋਂ ਬਾਅਦ ਆਪਾਂ ਅਗਲਾ ਜਿਹੜਾ ਅੱਜ ਦਾ ਪ੍ਰੋਗਰਾਮ ਆ ਸ਼ੁਰੂ ਕਰਾਂਗੇ। ਮੈਂ ਬੇਨਤੀ ਕਰੂੰਗਾ ਬਲਜਿੰਦਰ ਸਿੰਘ ਨੂੰ, ਉਹ ਪੰਜ ਮਿੰਟ ਵਾਸਤੇ ਜਿਹੜਾ ਜਾਪ ਹੈ ਉਹ ਸਤਨਾਮ ਵਾਹਿਗੁਰੂ ਦਾ ਕਰੋ।
ਖੜੇ ਕਰਨੇ ਆ ਕਿ?
ਚਲੋ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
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 ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਹੈ ਮੇਰੀ ਕਿਸਾਨ ਸਾਥੀਆਂ ਨੂੰ,
ਵੀ ਜਿਹੜੇ ਸੜਕ ਦੇ ਪਰਲੀ ਸਾਈਡ ਤੇ ਬੈਠੇ ਆ, ਉਹ ਆਪਣੀਆਂ ਦਰੀਆਂ ਚੱਕ ਕੇ ਇੱਧਰ ਛਾਵੇਂ ਲੈ ਆਓ। ਇੱਧਰਲੇ ਪਾਸੇ ਆਪਾਂ ਰੋਡ ਨੂੰ ਬਿਲਕੁਲ ਜਾਮ ਕਰ ਦਿਓ। ਟਰੈਕਟਰ ਤੇ ਗੱਡੀਆਂ ਖੜੀਆਂ ਆਪਣੇ, ਉਹ ਗੱਡੀਆਂ ਲਾ ਦਿਓ। ਜੇਕਰ ਕੋਈ ਐਂਬੂਲੈਂਸ ਵੀ ਆਊਗੀ ਤਾਂ ਆਪਾਂ ਇੱਧਰ ਦੀ ਲਾਂਘਾ ਹੀ ਦੇ ਦਿਆਂਗੇ। ਉਧਰਲਾ ਰੋਡ ਆ ਜਿਹੜਾ, ਉਹ ਟਰੈਕਟਰ ਤੇ ਗੱਡੀਆਂ ਲਾ ਕੇ ਬਿਲਕੁਲ ਸੀਲ ਕਰ ਦਿਓ। ਆਪਾਂ ਜਿਹੜਾ ਵੀ ਕਿਸੇ ਨੂੰ ਜਾਂ ਐਂਬੂਲੈਂਸ ਨੂੰ ਜਾਂ ਕੋਈ ਬੱਚਿਆਂ ਦੀ ਵੈਨ ਆਉਂਦੀ ਹੈ, ਉਹਨਾਂ ਉਹਨੂੰ ਲਾਂਘਾ ਦੇਣਾ, ਜਾਂ ਕੋਈ ਫੌਜ ਦੀ ਗੱਡੀ ਆ ਜਾਂਦੀ ਹੈ, ਆਪਾਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਲਾਂਘਾ ਦੇਣਾ। ਇੱਥੇ ਛਾਵੇਂ ਆ ਜਾਓ ਤਾਂ ਕਿ ਗਰਮੀ ਦਾ ਜੇ ਮੌਸਮ ਹੈ, ਘਟੀ ਨਹੀਂ ਗੀ ਗਰਮੀ, ਕਈ ਵਾਰਾਂ ਗਰਮੀ ਦੇ ਨਾਲ ਕੋਈ ਆਦਮੀ ਬਿਮਾਰ ਹੋ ਜਾਂਦਾ। ਸੋ ਬੇਨਤੀ ਹੈ ਵੀ ਇੱਧਰ ਨੇੜੇ ਆ ਜਾਓ। ਤੇ ਉਦੋਂ ਪਹਿਲਾਂ ਮੈਂ ਉਹ ਬੰਦ ਕਰੋ ਵੀ ਗੱਡੀਆਂ ਵਾਲੇ, ਟਰੈਕਟਰਾਂ ਵਾਲੇ ਜਿਹੜੇ ਵੀ ਹੈਗੇ ਨਾ ਡਰਾਈਵਰ, ਉਹ ਆਪਣੇ ਟਰੈਕਟਰ ਗੱਡੀਆਂ ਲਾ ਕੇ ਤੇ ਉਹਨੂੰ ਬਿਲਕੁਲ ਰਸਤੇ ਨੂੰ ਬੰਦ।